ਸਰ ਇਹ ਤੇ ਬਾਈਟ ਦੇ ਦਿਓ ਵੀ ਜੋ ਤੁਹਾਡਾ ਹੋ ਗਿਆ ਤੁਹਾਡੇ ਵੱਲੋਂ ਜਾਂ ਉਹਨਾਂ ਵੱਲੋਂ ਜੋ ਸਮਝੌਤਾ ਹੋਇਆ ਜੀ,
ਚਲੋ ਦੇ ਨਹੀਂ ਸਰ, ਸਰ ਦੋ
ਜੀ ਜੀ
ਵੀ ਉਹਦੇ ਬਾਰੇ ਜੋ ਤੁਹਾਡਾ ਬਾਈਟ ਦੇਣ ਲੱਗੇ ਨਹੀਂ ਮੀਡੀਆ ਨੂੰ ਜੀ,
ਖੜ ਜਾਓ, ਉਹਨਾਂ ਨੂੰ ਕਰ ਤਾਂ ਲੈਣ। ਫਿਰ ਇਸ ਗੱਲ ਨਾਲ ਫਿਰ ਇੱਕ ਮਿੰਟ ਕਰੀਏ ਜੀ ਆਪਾਂ ਕਰਕੇ ਆ ਕਰ ਲਓ ਫਿਰ ਇਹਨਾਂ ਨੂੰ।
ਅਨਾਉਂਸ ਹੋ ਗਿਆ ਜੀ, ਪ੍ਰਿੰਟ ਤੋਂ ਪਹਿਲਾਂ ਆ ਗਿਆ।
ਸਰਬਜੀਤ ਸਿੰਘ ਦੇਖ। ਹਾਂਜੀ ਮੈਂ ਦੇ ਰਿਹਾ, ਪਰ ਪਹਿਲਾਂ ਮੈਂ ਇਸ ਗੱਲ ਨਾਲ ਹੁਣ ਜੇ ਤੈਨੂੰ ਇਸ ਗੱਲ ਦੀ ਦਬਾ
ਇਹਨਾਂ ਨੂੰ ਸਮਝਾ ਦਿਓ। ਉਹ ਜਾ
ਬਾਬਾ ਜੀ ਜੇ ਬਾਈਟ ਦੇਣ ਲੱਗੇ ਨਹੀਂ ਬਾਈਟ
ਦੇਣਾ ਤੈਨੂੰ। ਹਾਂ ਇੱਕ ਮਿੰਟ ਇੱਕ ਮਿੰਟ, ਮੇਰੀ ਛੋਟੇ ਵੀਰ, ਮੇਰੀ ਸਰਬਜੀਤ ਸਿੰਘ ਗੱਲ ਇੱਕ ਮਿੰਟ, ਮੇਰੇ ਨਾਲ ਅੱਖਾਂ 'ਚ ਅੱਖਾਂ ਮਿਲਾ ਕੇ ਗੱਲ ਕਰ। ਜੇ ਤੈਨੂੰ ਐ ਲੱਗੂਗੀ ਫਿਰ ਮੈਂ ਇੱਥੋਂ ਭੱਜਿਆ ਦੋ ਸਾਲ ਦਾ ਜਦੋਂ ਦਾ ਧਰਨਾ ਧਰਨਾ ਲੱਗਿਆ ਮੈਂ ਤੁਹਾਡੇ ਕੋਲ ਤੇ ਇੱਥੇ ਐ। ਬਸ ਹੁਣ ਆਪਾਂ ਇੱਕ ਗੱਲ ਨੂੰ ਫਾਈਨਲ ਕਰੀਏ।
ਬਸ ਹੋਰ ਕੱਲ ਹੈ।
ਕਰੋ ਬੀਬੀ ਜੀ ਇੱਕ ਵਾਰ ਜੈਕਾਰਾ ਲਗਾਓ ਜੀ, ਹੁਣ ਲਾਓ, ਹੁਣ ਫਾਈਨਲ ਹੈ।
ਉਹ ਮੈਂ ਲੈਣਾ ਜ਼ਿੰਮੇਵਾਰੀ ਹੋਰ ਦੱਸ।
ਬਾਈਟ ਦੇਣ ਲੱਗੇ ਨੇ ਜੀ।
ਆ ਲੈ
ਹਾਂ, ਇਹਦੇ ਉੱਪਰ ਹੋਰ ਕਿਆ ਹੈਗਾ? ਮੈਂ ਵੀ ਤਾਂ ਕੋਈ ਮੋਰਚੇ ਦਾ
ਹਾਂ ਨਹੀਂ, ਇੱਕ ਮਿੰਟ, ਇਹ ਸਾਰਿਆਂ 'ਚ ਨਹੀਂ ਹੈ। ਫਿਰ ਉਹੀ ਗੱਲ, ਹੁਣ ਤੂੰ ਇਹ ਗਲਤ ਗੱਲ ਨਾ ਕਰ।
ਕਰ ਰਹੇ ਨੇ ਉਹ ਕਹਿੰਦੇ ਨੇ ਕਿ ਰਸਤਾ ਜਿਹੜਾ ਖੋਲ ਦਿੱਤਾ ਜਾਵੇ,
ਜਦੋਂ ਆਪਾਂ ਗੱਲ ਕਰ ਹੀ ਲਈ
ਸੰਗਤ ਦੀ ਮੰਨ
ਸਾਰਾ
ਦੇ ਦਿਓ
ਲੈਣੀ ਚਾਹੀਦੀ ਹੈ ਫਿਰ
ਸਮਝੌਤਾ ਜਿਹੜਾ
ਸਰ ਬਾਈਟ, ਰਿਕਾਰਡਡ ਆ ਲਾਈਵ।
ਇਹ ਗੱਲ।
ਮੈਂ
ਭਾਜ ਕੰਧਾਂ 'ਚ ਵੱਜੇ, ਗੱਜ ਕੇ ਜੈਕਾਰਾ ਜਾਵੇ, ਫਤਿਹ ਪਾਵੇ, ਕਲਗੀਧਰ ਪਾਤਸ਼ਾਹ ਜੀ ਦੇ ਚਰਨ ਕਮਲਾਂ ਨੂੰ ਪਾਵੇ, ਨਿਹਾਲ ਹੋ ਜਾਵੇ।
ਚਲੋ ਜੀ, ਚਲੋ ਜੀ, ਕਹੋ ਜੀ, ਚੁਕਾਓ, ਚਲੋ ਆਓ ਹੁਣ ਆਪਾਂ ਜਿੱਦਾਂ
ਚੱਲ ਬਈ ਚੱਲ ਬਾਬਾ ਜੀ, ਆ ਜਾਓ ਆ ਜਾਓ ਆ ਜਾਓ, ਬੋਲੇ ਸੋ ਨਿਹਾਲ।
ਆ ਕਰੋ, ਆ ਗਾਂ ਸਿਆ ਕੱਢਿਓ ਜੀ।
ਚਲੋ ਸ਼ਾਬਾਸ਼ ਸ਼ਾਬਾਸ਼,
ਹਾਂਜੀ ਹਾਂਜੀ, ਠੀਕ ਠਾਕ।
ਖੋਲਿਆ ਜਾ ਰਿਹਾ ਹੈਗਾ ਸੀ। ਪੁਲਿਸ ਅਧਿਕਾਰੀ ਜੀ ਨਾਲ ਗੱਲ ਵੀ ਕਰਾਂਗੇ ਵੀ ਹੁਣ ਜਿਹੜੀ ਸਹਿਮਤੀ ਹੋ ਚੁੱਕੀ ਹੈ, ਰਸਤਾ ਜਿਹੜਾ ਉਹ ਖਾਲੀ ਕੀਤਾ ਜਾ ਰਿਹਾ।
ਹਾਂ ਹਾਂਜੀ,
ਸੋ ਦੇਖ ਸਕਦੇ ਹੋ ਤੁਸੀਂ ਜੋ ਬੰਦ ਕੀਤੀ ਹੋਈ ਸੀ ਰੋਡ ਉਹ ਖੋਲੀ ਜਾ ਰਹੀ ਹੈ, ਪੁਲਿਸ ਪ੍ਰਸ਼ਾਸਨ ਵੱਲੋਂ ਭਰੋਸਾ ਦਿੱਤਾ ਗਿਆ ਹੈ।
ਸਰਬਜੀਤ ਸਿੰਘ ਨੂੰ ਬੁਲਾ ਲਓ ਜਰਾ ਜੀ।
ਬਾਬਾ ਜੀ ਵੱਲੋਂ ਵਾਈਟ ਵੀ ਦਿੱਤੀ ਜਾ ਰਹੀ ਹੈ, ਜੋ ਰਸਤਾ ਖੋਲ ਦਿੱਤਾ ਗਿਆ ਹੈ।
ਹੋ ਗਈ ਬਸ। ਇੰਨਾ ਕੁ ਲੱਗ ਆ ਜਾਓ, ਆ ਜਾਓ।
ਹਾਂ ਉਹ ਕਰਵਾ ਲਓ ਯਾਰ ਆਪਣੇ ਮੁੰਡੇ ਨਾਲ ਕਿ ਇਹਨਾਂ ਨੂੰ ਕਰੋ,
ਦੇਵਾਂਗੇ,
ਹੋ ਗਿਆ ਬਸ।
ਪਰਾਂ ਕਰੋ ਜੀ।
ਸਾਰੇ ਇੰਨਾ ਇਹਨਾਂ ਨੂੰ ਛੱਡਣਾ, ਇੱਥੇ ਬੰਦੇ
ਤੋਂ ਆਪਾਂ ਬਾਈਟ ਦੇ ਦਿੰਨੇ ਆ
ਹਾਂ
ਲੰਘਦੇ
ਤੇ ਭਰੋਸਾ ਵੀ ਦਵਾ ਰਹੇ ਨੇ ਕਿ ਅਸੀਂ
ਆ ਦੇਖਿਓ ਜੀ ਮੈਡਮ,
ਇੱਧਰ ਆ ਜਾਓ।
ਜਿਹੜਾ ਕਿ ਤੁਹਾਡੀਆਂ ਮੰਗਾਂ ਉਹ ਮੰਨੀਆਂ ਹੈਗੀਆਂ।
ਹਾਂ
ਹਾਂਜੀ ਸਰ,
ਤੇ ਸਰ ਇਹ ਦੱਸ ਦਿਓ ਨਾਲ ਵੀ ਮੰਗਾਂ ਕੀ ਮੰਨੀਆਂ ਨੇ, ਇਹ ਸਾਰੀ ਗੱਲ ਕਰ।
ਬਾਈ ਜੀ, ਮੈਂ ਸਾਰੀਆਂ ਦੇ ਸਾਰੇ ਜਿਹੜੀ ਜਿਹੜਾ ਸਾਡਾ ਅੱਜ ਇਹ
ਆ। ਜਾਓ ਬਾਬਾ ਜੀ।
ਅੱਗੇ ਆ
ਰਸਤਾ ਜਿਹੜਾ ਰੋਕਿਆ ਸੀ, ਥੋੜੀ ਜਿਹੀ ਤਲਖੀ
ਇੱਧਰ ਲਾ ਲਓ।
ਤੁਸੀਂ ਇੱਧਰਲੀ ਸਾਈਡ ਆ ਜਾਓ ਬਾਬਾ ਜੀ।
ਦੋਵੇਂ ਮੋਰਚੇ ਵਿੱਚ ਤਲਖੀ ਜੀ ਹੋਈ ਸੀਗੀ, ਜਿਹੜੀ ਕਿ ਅੱਜ ਸਾਡੀ ਆਪਸ 'ਚ ਬੈਠ ਕੇ ਸਾਰੇ ਆਪਣੇ ਜਥੇਦਾਰ ਕੁਲਵਿੰਦਰ ਸਿੰਘ ਜੀ, ਰਾਜਾ ਰਾਜ ਸਿੰਘ ਜੀ, ਜਥੇਦਾਰ ਬੈਰਮਪੁਰ ਸਾਹਿਬ, ਸਰਬਜੀਤ ਸਿੰਘ, ਸਾਰਿਆਂ ਨਾਲ ਵਿੱਚ ਬੈਠ ਕੇ ਮੇਰੇ ਨਾਲ ਚੰਗੇ ਚੰਡੀਗੜ੍ਹ ਦੇ ਮੇਰੇ ਕਾਊਂਟਰ ਪਾਰਟ ਵੀ ਹੈਗੇ ਆ, ਤੇ ਸਾਰਾ ਉਹ ਕਲੀਅਰ ਕਰ ਦਿੱਤਾ। ਜਿਹੜੀਆਂ ਜਿਹੜੀਆਂ ਇਹਨਾਂ ਦੀਆਂ ਮੰਗਾਂ ਸੀ, ਇਹਨਾਂ ਨੇ ਕੋਈ ਉਹ ਦੇਤੀਆਂ, ਵਹੀਕਲ ਇਹਨਾਂ ਦੇ ਇੰਪਾਊਂਡ ਜਿਹੜੇ ਹੋਏ ਸੀ ਉਹ ਛਡਾਤੇ ਤੇ ਨਾਲ ਹੀ ਜਿਹੜੇ ਇਹਦੇ ਹੋਰ ਵੀ ਜਿਹੜੀਆਂ ਇਹਨਾਂ ਦੇ ਇਹਨਾਂ ਨੇ ਕੋਈ ਲਿਸਟ ਮੈਨੂੰ ਦੇਣੀ, ਹਾਂਜੀ, ਤੇ ਉਹਦੇ ਵਿੱਚ ਹਾਂਜੀ ਅਖਬਾਰ, ਉਹ ਅਖਬਾਰ ਵਾਲੀ ਵੀ ਜਿਹੜੀ ਹੈ ਤੁਹਾਨੂੰ ਪ੍ਰੈਸ ਕਟਿੰਗ ਦਿੱਤੀ ਜਾਊਗੀ ਹੁਣੇ ਥੋੜ੍ਹੀ ਦੇਰ 'ਚ।
ਅਖਬਾਰ ਦੇ ਵਿੱਚ ਅਖਬਾਰ ਦੇ ਵਿੱਚ ਆਇਆ ਸੀ ਜਿਹੜੇ ਪਰਚਿਆਂ ਕੀਤੇ ਗਏ ਨੇ। ਹੂੰ ਜੀ।
ਤੇ ਜਿਹੜੇ ਪਰਚੇ ਸੀ ਸਰ ਉਹ ਵੀ ਕੋਈ?
ਠੀਕ ਹੈ ਜੀ। ਉਹ ਬਾਈ ਜੀ ਜਿਹੜੀ ਵੇਖੋ ਜਿਹੜੀ ਉਹਦੇ ਵਿੱਚ ਹੈ ਸਾਰੇ ਜੋ ਇਹਨਾਂ ਨੇ ਮੈਨੂੰ ਸਰਬਜੀਤ ਸਿੰਘ ਨੇ ਇਹਨਾਂ ਨੇ ਕੀਤਾ ਸੀ ਉਹ ਬਿਲਕੁਲ ਇਹਨਾਂ ਨੇ ਮੇਰੀ ਤੁਸੀਂ ਵਹੀਕਲ ਤੇ ਜਿਹੜੇ ਉਹ ਸ਼ਸਤਰਾਂ ਬਾਰੇ ਤੁਸੀਂ ਗੱਲ ਕੀਤੀ ਸੀ ਉਹਦੇ
ਜਿਹੜੇ ਵਹੀਕਲ ਵਗੈਰਾ ਸਰਬਜੀਤ ਸਿੰਘ ਜੀ, ਜੋ ਤੁਸੀਂ ਮੰਗ ਕਰ ਰਹੇ ਸੀ ਉਹ ਸਹੀ ਹੈ?
ਨਹੀਂ, ਪਰਚਿਆਂ ਦੀ ਵੀ ਗੱਲ ਕੀਤੀ ਹੈ ਭਾਜੀ।
ਬਾਰੇ, ਹਾਂ ਹਾਂ ਬਿਲਕੁਲ ਜੀ, ਉਹਦੇ ਵਿੱਚ
ਹਾਂ, ਟੋਟਲ ਅੱਸੀ ਬੰਦਿਆਂ ਤੇ ਪਿਆ। ਤੁਸੀਂ ਕਿਹਾ ਸੀ ਵੀ ਸਾਰੇ ਉਹਨਾਂ ਤੇ
ਹਾਂ
ਇੱਕ ਬੋਲ ਭੈਣ ਜੀ ਇੱਕ ਵਾਰੀ।
ਤਿੰਨ ਤਿੰਨ ਧਾਰਾ ਲੱਗੀਆਂ ਭਾਜੀ, ਅਖਬਾਰ ਦੇ ਵਿੱਚ ਆਇਆ। ਆਬਵੀਅਸਲੀ ਕਿਸੇ ਨਾ ਕਿਸੇ ਨੇ ਉਧਰ ਦਿੱਤਾ ਹੈ ਤਾਂ ਹੀ ਅਖਬਾਰ 'ਚ ਆਇਆ ਜੀ।
ਚਲੋ ਕੋਈ ਗੱਲ ਨਹੀਂ ਜੀ, ਜਿਹੜੀ ਸਾਰਾ
ਤੇ ਅਸੀਂ ਕਹਿੰਦੇ ਆ ਵੀ ਸਾਡਾ ਉਹ ਅੱਸੀ ਦੇ ਅੱਸੀ ਪੇਪਰ ਪਟਣੇ ਚਾਹੀਦੇ ਨੇ। ਤੁਸੀਂ ਸਮਝੌਤਾ ਉਹਨੂੰ ਕਹਿੰਦੇ ਆ ਕਿ ਖਤਮ।
ਪੇਪਰ ਨਹੀਂ ਕਦੇ। ਹਾਂਜੀ ਓਕੇ ਜੀ, ਠੀਕ ਹੈ ਜੀ,
ਹਾਂਜੀ,
ਜੀ ਜੀ।
thank you
ਸਕਦੇ ਹੋ ਤੁਸੀਂ ਆਪਸੀ ਜੋ ਬੈਠ ਕੇ ਜੇ ਜੋ ਵੀ ਸੀਗਾ ਰੌਲਾ ਉਹ ਕਲੀਅਰ ਕਰ ਦਿੱਤਾ ਗਿਆ ਤੇ ਪੁਲਿਸ ਵੱਲੋਂ ਪ੍ਰਸ਼ਾਸਨ ਵੱਲੋਂ ਵੀ ਭਰੋਸਾ ਦਿੱਤਾ ਗਿਆ ਹੈ ਕਿ ਜੋ ਉਹਨਾਂ ਦੀਆਂ ਮੰਗਾਂ ਸਨ ਉਹ ਮੰਗ ਲਿੱਤੀਆਂ ਗਈਆਂ ਹਨ ਤੇ ਇਸ ਸਮੇਂ ਇਹ ਰਸਤਾ ਖੋਲ੍ਹਿਆ ਜਾ ਰਿਹਾ ਹੈ।
ਸਕਦੇ ਹੋ ਕਿ ਹਰਸਿਮਰਨ ਸਿੰਘ ਜੀ ਬੱਲ ਜਿਹੜੇ ਕਿ ਸੀਨੀਅਰ ਅਧਿਕਾਰੀ ਨੇ, ਉਹਨਾਂ ਨੇ ਕਿਹਾ ਕਿ ਜੋ ਇੱਥੇ ਸਮਝੌਤਾ ਹੋਇਆ, ਜੋ ਸਿੱਖਾਂ ਨਿਹੰਗ ਸਿੰਘਾਂ ਨੇ ਮੰਗ ਕੀਤੀ ਤੇ ਉਹ ਵੀ ਛੱਡੇ ਜਾਣਗੇ। ਇਹ ਸਾਰਾ ਕੁਝ ਤਹਿਤ
ਤੁਸੀਂ ਦੇਖ ਰਹੇ ਹੋ ਇਸ ਸਮੇਂ ਕੌਮੀ ਇਨਸਾਫ ਮੋਰਚੇ ਤੋਂ ਜੋ ਕਿ ਕੱਲ੍ਹ ਇੱਕ ਘਟਨਾ ਹੋਈ ਸੀ, ਝੜਪ ਹੋਈ ਸੀ, ਕਿਉਂਕਿ ਸਿੰਘਾਂ ਵੱਲੋਂ ਚੰਡੀਗੜ੍ਹ ਨੂੰ ਜਾ ਰਹੇ ਸਨ ਤਾਂ ਉੱਧਰੋਂ ਅੱਥਰੂ ਗੈਸ ਦੇ ਗੋਲੇ ਚਲਾਏ ਗਏ ਸਨ, ਜਿਸ ਕਰਕੇ ਕਿ ਉਹਨਾਂ ਵੱਲੋਂ ਦੋਸ਼ ਲੱਗੇ ਗਏ, ਜਿਸ ਤੋਂ ਬਾਅਦ ਕਾਫੀ ਵਹੀਕਲ ਸ਼ਸਤਰ ਵੀ ਇੰਪਾਊਂਡ ਕੀਤੇ ਗਏ, ਅੱਸੀ ਬੰਦਿਆਂ ਦੇ ਕਰੀਬ ਪਰਚਾ ਵੀ ਦਿੱਤਾ ਗਿਆ। ਉਹ ਸਾਰਾ ਪ੍ਰਸ਼ਾਸਨ ਵੱਲੋਂ ਹੁਣ ਭਰੋਸਾ ਦੇ ਕੇ ਇਹ ਸਾਰਾ ਸਮਝੌਤਾ ਹੋ ਗਿਆ, ਰਸਤਾ ਵੀ ਖੋਲ੍ਹ ਦਿੱਤਾ ਗਿਆ ਤੇ ਪ੍ਰਸ਼ਾਸਨ ਨੇ ਭਰੋਸਾ ਦਿੱਤਾ ਕਿ ਸ਼ਸਤਰ ਤੇ ਵਹੀਕਲ ਵੀ ਵਾਪਸ ਕੀਤੇ ਜਾਣਗੇ ਤੇ ਜੋ ਪਰਚੇ ਕੀਤੇ ਗਏ ਨੇ ਕੱਲ੍ਹ ਉਹ ਵੀ ਸਾਰੇ ਬਿਲਕੁਲ ਹੀ ਰੱਦ ਕਰ ਦਿੱਤੇ ਜਾਣਗੇ। ਸੋ ਇਸ ਸਮੇਂ ਦੇ ਇਸ ਖਾਸ ਅਪਡੇਟ ਵਿੱਚ ਤੁਹਾਡੇ ਲਈ ਕੌਮੀ ਇਨਸਾਫ ਮੋਰਚੇ ਤੋਂ ਲੈ ਕੇ ਆ ਰਹੇ ਸੀ ਇਹ ਖਾਸ ਅਪਡੇਟ। ਕੱਲ੍ਹ ਦੀ ਝੜਪ ਹੋਈ ਸੀ ਜੋ ਉਸ 'ਤੇ ਇਸ ਸਮੇਂ ਆਪਸੀ ਸਮਝੌਤਾ ਹੋ ਚੁੱਕਿਆ ਜੀ। ਧੰਨਵਾਦ।
ਅਸੀਂ ਮਤਲਬ ਦੋਨੇ ਤੁਸੀਂ ਹੁਣ ਰਲ ਕੇ ਤੁਸੀਂ ਬੈਠੇ ਹੋ ਵਿੱਚ, ਜਿਹੜਾ ਚੰਡੀਗੜ੍ਹ ਤੋਂ ਵੀ ਜਿਹੜੇ ਆਏ ਨੇ ਡੀਸੀ ਆਏ ਨੇ, ਛੱਤੀ ਤੋਂ ਅਫਸਰ ਆਏ ਨੇ, ਤੇ ਆਪਸ ਚ ਤੁਸੀਂ
ਜੀ। ਅਫਸਰ, ਹਾਂ ਹਾਂਜੀ, ਕੁਰਸੀ ਦਿਓ ਜਰਾ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਬਾਬਾ ਜੀ, ਇੱਥੇ ਅੱਛਾ ਬਾਬਾ ਜੀ ਇੱਧਰ ਨੂੰ ਹੋ ਜਾਓ ਥੋੜਾ ਜਿਹਾ ਪਰਲੇ ਪਾਸੇ।
ਕੋਈ ਨਹੀਂ ਬਾਬੇ, ਬੈਠੋ ਬੈਠੋ ਬੈਠੋ, ਕੋਈ ਨਹੀਂ, ਸੁਣ ਲੈ ਸੁਣ ਕੋਈ ਚੱਕਰ ਨਹੀਂ, ਬੈਠੋ।
ਕੋਈ ਗੱਲ ਨਹੀਂ, ਬੈਠੋ ਸਰ, ਇੱਥੇ ਬੈਠੋ। ਹਾਂਜੀ ਹਾਂ
ਨਾਲ ਇੱਕੋ ਹੀ ਗੱਲ। ਤੇ ਜਿਹੜਾ ਆਪਣਾ ਸਾਰਾ ਜਿਹੜਾ ਹੋਇਆ ਆ, ਆਪਾਂ ਇਹ ਇਹਨਾਂ ਆਪਸ ਦੋਨਾਂ ਜਮਾਤਾਂ ਦਾ ਆਪਾਂ ਸਮਝੌਤਾ ਕਰਾ ਰਹੇ, ਠੀਕ ਹੈ ਜੀ।
ਹਾਂਜੀ।
ਆਪਸ ਸਮਝੌਤਾ ਹੋ ਗਿਆ ਵੀ ਜਿਹੜੇ ਵੀ ਕਲੈਸ਼ ਹੋਏ ਸੀ ਆਪਾਂ ਬਿਲਕੁਲ ਖਤਮ ਕਰਦੇ ਹਾਂ।
ਹੂੰ
ਜਿਹੜਾ ਛੱਤੀ ਦੇ ਵਿੱਚ ਪਰਚਾ ਹੋਇਆ ਬਿਲਕੁਲ ਉਹਨੂੰ ਪ੍ਰੋਪਰਲੀ ਉਹਨੂੰ ਕੀਤਾ ਜਾਵੇ ਜੀ ਖਤਮ।
ਹੂੰ
ਅਸੀਂ ਇਹ ਚਾਹੁੰਦੇ ਹਾਂ ਕਿ ਦੁਬਾਰਾ ਇਹ ਗੱਲਬਾਤ ਨਾ ਹੋਵੇ ਤੇ ਇੱਕੋ ਵਾਰੀ ਜਿਹੜੀ ਕਮਿਟਮੈਂਟ ਤੁਸੀਂ ਵੀ ਕਰੋ, ਅਸੀਂ ਵੀ ਕਰੀਏ ਤੇ ਉਹ ਖਰੀ ਹੋਵੇ। ਤੇ ਇਹ ਜਿਹੜਾ ਹੈਗਾ ਤੁਸੀਂ ਇਹ ਇਹਦੇ ਆਪਣਾ ਜਿਹੜਾ ਸਿਸਟਮ ਚਾਲੂ ਕਰ।
ਬਾਬਾ ਜੀ ਇਹਦੇ 'ਚ ਬੜੀ ਕਲੀਅਰ ਗੱਲ ਹੈ, ਕੋਈ ਤੁਹਾਡੇ ਵਿੱਚ ਚੰਡੀਗੜ੍ਹੋਂ ਇਹ ਰਿਸਪਾਂਸੀਬਲ ਹੈ ਐਸ ਐਸ ਪੀ ਚੰਡੀਗੜ੍ਹ ਵੱਲੋਂ ਸਰਦਾਰ ਚਰਨਜੀਤ ਸਿੰਘ ਗਿੱਲ ਸਾਹਿਬ, ਤੇ ਮੈਂ ਰਿਸਪਾਂਸੀਬਲ ਹਾਂ ਚੰਡੀਗੜ੍ਹ ਮੋਹਾਲੀ ਵੱਲੋਂ।
ਕੋਈ ਇਸ ਗੱਲ ਦੇ ਵਿੱਚ ਜੇ ਕੋਈ ਤੁਹਾਡੇ ਕਿਸੇ ਬੰਦੇ ਨੂੰ ਬੁਲਾਇਆ ਵੀ ਜਾਵੇ, ਮੈਂ ਦੋਵਾਂ ਦਾ ਜ਼ਿੰਮੇਵਾਰ ਹਾਂ, ਮੈਂ ਇਹਦੇ ਭਰਾ ਲਈ ਵੀ। ਬਾਈ ਜੀ ਕਿਸ ਗੱਲ ਨੇ ਕੀ ਕੀ ਕਰਾਉਣੀ ਹੈ ਬਾਈ? ਮੈਂ ਤੈਨੂੰ ਲਿਖਤੀ ਜਦੋਂ ਤੁਸੀਂ ਕੱਲ ਆਪਾਂ ਕਿਹਾ ਨਾ ਸ਼ਾਮੀ, ਤੇ ਆਪਾਂ ਸ਼ਾਮੀ, ਹੁਣ ਤੂੰ ਮੈਨੂੰ ਦੱਸ ਵੀ ਨਾਂ ਕਿਹਦੇ ਪਾਉਣੇ, ਮੈਂ ਸਾਰੇ ਭੇਜਤੇ ਆ, ਬਾਬਾ ਜੀ ਦੇ ਵੀ ਭੇਜਤੇ, ਤੁਸੀਂ ਬੋਲੋ। ਲਿਖਤੀ ਜਦੋਂ ਤੁਹਾਨੂੰ ਛਪ ਕੇ ਆ ਜਾਣੀ, ਮੈਂ ਉਹਦੇ ਦੇ ਦੇਣੀ।
ਆਪਾਂ ਰਾਈਟਿੰਗ ਚ ਦੇ ਦਈਏ ਇਹਨਾਂ ਨੂੰ।
ਦੋ ਨਹੀਂ, ਤੂੰ ਜਿਹੜੇ ਮੈਂ ਇਹ ਗੱਲ ਕਹਿ ਰਿਹਾ ਵੀ ਜਿਨ੍ਹਾਂ ਦੇ ਵੇਖ ਅਸੀਂ ਆ ਵੇਖੋ, ਇੱਕ ਮਿੰਟ, ਮੈਂ ਤੁਹਾਨੂੰ ਆ ਸਕਾਈ ਹਾਕ ਵਾਲਿਆਂ ਚ ਮੈਂ ਤੁਹਾਨੂੰ ਦੱਸ ਰਿਹਾ ਵੀ ਬਾਬਾ ਜੀ ਕੁਲਵਿੰਦਰ ਜੀ, ਬਾਬਾ ਜੀ ਰਾਜਾ ਰਾਜ ਸਿੰਘ ਜੀ, ਬਾਪੂ ਗੁਰਚਰਨ ਸਿੰਘ ਜੀ, ਸਰਬਜੀਤ ਸਿੰਘ ਖਰੜ, ਰਾਜੂ ਰਾਜੂ ਸਿੰਘ ਅਭੇਪੁਰ, ਮਨਿੰਦਰ ਸਿੰਘ। ਤੁਸੀਂ ਆਪਣੇ, ਮੈਂ ਤੈਨੂੰ ਕਾਲ ਤਾਂ ਕਰ ਰਿਹਾ ਸੀ ਵੀ ਤੁਸੀਂ ਨਾਮ ਬੋਲੋ ਜਿਹੜੇ ਹੋਰ ਉਹਨਾਂ ਦੇ ਪਾਉਣੇ ਆ ਸਿੰਘਾਂ ਦੇ ਵੀ, ਮਤਲਬ ਇਹਨਾਂ ਹਰਦੀਪ ਸਿੰਘ,
ਹਰਦੀਪ ਸਿੰਘ
ਜਿਹੜਾ ਬੰਦਾ ਤੁਸੀਂ ਅਕਾਲੀ ਦੱਸੋ, ਜਿਹੜਾ
ਹਰਦੀਪ ਸਿੰਘ ਬਲਵੰਤ ਸਿੰਘ, ਹਾਂ ਅਕਾਲੀ, ਹਾਂਜੀ।
ਅਕਾਲੀ ਹਰਦੀਪ ਸਿੰਘ,
ਅੱਛਾ, ਅਕਾਲੀ ਕਹਿੰਦੇ ਆ। ਮੈਂ ਤੇ ਨਹੀਂ ਕਰੋਗੇ ਸਾਰਿਆਂ ਨੂੰ ਕਿਤੇ ਬਲਵੰਤ ਸਿੰਘ ਖਾਲਸਾ?
ਉਹ ਕੋਈ ਗੱਲ ਨਹੀਂ, ਨਹੀਂ ਬਾਈ ਜੀ, ਫਿਰ ਇਹਦੇ ਚ ਆ ਲਿਖੋ ਬਾਪੂ ਦਾ ਵੀ ਨਾਂ ਲਿਖੀਏ, ਬੈਰਮਪੁਰ, ਬਾਪੂ ਬੈਰਮਪੁਰ। ਬਾਪੂ ਜੀ ਪੂਰਾ ਨਾਂ ਕੀ ਹੈ ਤੁਹਾਡਾ?
ਬਲਵੀਰ ਸਿੰਘ।
ਬਲਵੀਰ ਸਿੰਘ ਬੈਰਮਪੁਰ। ਹਾਂ,
ਇਹੀ ਨੋਟ ਭੇਜਣਾ ਪ੍ਰੈਸ ਨੂੰ, ਆਪਸੀ ਸਹਿਮਤੀ ਨਾਲ ਹੀ ਹੋ ਗਿਆਗਾ ਸਾਰਾ।
ਤੇ ਪ੍ਰੈਸ ਨੂੰ ਜਾਣਾ ਨਾ। ਬਾਪੂ ਜੀ ਬਲਵੀਰ ਸਿੰਘ
ਇਸੇ ਕਰਕੇ ਨਾਮ
ਬਾਪੂ ਜੀ ਨਾ ਜਥੇਦਾਰ ਕਰ ਦਿਓ।
ਲਓ ਜਰ
ਪੁਲਿਸ ਵੱਲੋਂ ਚਲਾ ਜਾਏਗਾ।
ਉਹ ਬਾਪੂ ਜੀ ਇਹ ਲਿਖਿਆ ਬਾਪੂ ਗੁਰਚਰਨ ਸਿੰਘ ਜੀ, ਆ ਲਓ ਜਥੇਦਾਰ ਦੀ।
ਮੰਗਾਓ ਉਹਨੂੰ ਕਹਿ ਕੇ ਜਲਦੀ ਮੰਗਾਓ।
ਨਹੀਂ, ਹੁਣ ਇਹ ਜਥੇਦਾਰ ਕਰਨਾ ਹੈ ਕਿ ਕੀ ਕਹਿੰਦੇ ਹੁਣ ਆਪ ਵਾਲੇ ਜਥੇਦਾਰ ਨੂੰ ਨਾ ਐ ਨਾ ਕਰਿਆ ਕਰੋ ਬਈ ਜਥੇਦਾਰ ਤੂੰ ਸਰਕਾਰ ਤੇ। ਚੱਲ ਠੀਕ ਹੈ, ਜਥੇਦਾਰ ਬਲਵੀਰ ਸਿੰਘ ਬੈਰਮਪੁਰ।
ਚਾਹ ਪਾਣੀ ਪਿਲਾਉਂਦਾ।
ਹੋਰ ਬੋਲੋ ਜੀ।
ਆਪਣਾ ਵਹੀਕਲ ਤੋਂ ਕਿੱਥੇ ਫੜਾ ਕੇ
ਹਰੀਆਂ ਚਪੇਲਾਂ ਵਾਲੇ ਦੱਸੋ।
ਬੋਲੋ ਜੀ।
ਭਾਜੀ
ਨਹੀਂ ਨਹੀਂ, ਪਰਚਾ ਨਹੀਂ ਵੀ।
ਸਮਝੌਤਾ ਹੋਇਆ ਬੈਠ ਕੇ।
ਹਾਂ,
ਸਮਝੌਤੇ ਦੀ ਗੱਲ।
ਇਹ ਤਾਂ ਲਿਖਣਾ ਵੀ ਆਪਸ ਵਿੱਚ ਫਲਾ ਫਲਾ ਇੰਨੀ ਸੰਗਤ ਨੇ ਫੈਸਲਾ ਕੀਤਾ ਹੈ।
ਨਹੀਂ, ਜਗਦੀਪ ਸਿੰਘ ਕਾਲਾ ਸੰਘਿਆ ਲਿਖਣਾ, ਕਿ ਹਰੀਆਂ ਵੇਲਾਂ ਨਹੀਂ, ਤੂੰ ਦੱਸ ਭਰਾਵਾ।
ਕਾਲਾ ਸੰਘਿਆ ਲਿਖ ਜਿੱਦਾਂ ਮਰਜ਼ੀ।
ਜਿਹੜੇ ਬੋਲੇ ਗਲਤ ਹੈ, ਉਹ ਚੀਜ਼ ਗਲਤ।
ਹਾਂ ਹਾਂ ਉਹ ਬਾਈ ਜੀ ਵੇਖ, ਐ ਨਹੀਂ ਗੱਲਾਂ ਹੁੰਦੀਆਂ। ਮੈਂ ਸੌਰੀ ਕਹਾਂ, ਉਹ ਚੱਲ ਐਵੇਂ ਨਾ ਇਸ ਗੱਲ ਦੇ ਵਿੱਚ ਆਪਾਂ ਐ ਨਾ ਕਰ ਇਸ ਚਲੋ।
ਪਹਿਲੀ ਵਾਰੀ ਬੰਬ ਵੱਜੇਗੇ। ਪਹਿਲੀ ਵਾਰੀ ਬੰਬ
ਉਹ ਚੰਗਾ ਹੀ ਚੰਗੀ ਗੱਲ ਹੋਈ ਹੈ, ਬੰਬ ਵੱਜੇ ਹੈ।
ਹਾਂ,
ਚੰਗਾ ਹੋਇਆ ਇਹ।
ਹਰੀਆਂ ਵੇਲਾਂ
ਜੇ ਨਾ ਵੱਜਦੇ ਫਿਰ ਕੋਈ ਗੱਲ ਨਹੀਂ ਬਣਨੀ ਸੀ।
ਬੀਬੀ ਹਰਬੰਸ ਕੌਰ,
ਬੀਬੀ ਹਰਬੰਸ ਕੌਰ।
ਸੁਖਵਿੰਦਰ ਸਿੰਘ ਸਰਪੰਚ।
ਹਾਂ,
ਸੁਖਵਿੰਦਰ ਸਿੰਘ ਸਰਪੰਚ ਚਾਵੇ ਤੋਂ।
ਕਿੱਥੋਂ ਦੇ ਜੀ? ਹਾਂਜੀ,
ਚਾਵੇ ਤੋਂ। ਖੜ ਜਾਓ, ਖੜ ਜਾਓ।
ਸੁਖਵਿੰਦਰ ਸਿੰਘ
ਸਰਪੰਚ ਚਾਵਾ।
ਹੁਣ ਤੁਸੀਂ ਹੈ?
ਮੇਰਾ ਲਖਵੀਰ ਸਿੰਘ ਚਾਵਾ, ਮੈਂ ਉਹ ਖੜਾ ਮੁੰਡਾ।
ਅੱਛਾ,
ਇੱਕ ਲਖਵੀਰ ਸਿੰਘ ਚਾਵਾ ਲਿਖ ਲਓ।
ਸਰਪੰਚ ਹੈ?
ਹਾਂਜੀ ਹਾਂ।
ਨਹੀਂ ਬਾਬਾ ਜੀ, ਹਾਂ ਕੀ ਨਾਮ ਤੁਹਾਡਾ?
ਸਜਾਏ ਮੌਤ। ਬਲਜੀਤ ਸਿੰਘ ਰੁੜਕੀ ਪੁਖਤਾ।
ਹਾਂ, ਬਾਪੂ ਵਾਲੀ।
ਹਾਂ ਜੀ।
ਜਿਹੜਾ ਬਾਪੂ ਚਲੇ ਗਿਆ ਸ਼ੇਰ ਸਿੰਘ।
ਸ਼ੇਰ ਸਿੰਘ।
ਹਾਂ।
ਰਾਜਵੀਰ ਪਟਿਆਲਾ।
ਹਾਂ।
ਅਮਰਜੀਤ ਲਿਵੜਾ, ਨਿਊ ਫਤਿਹਗੜੀਆ, ਸਾਰੇ ਚਲੇ ਗਏ, ਅਸੀਂ ਵੀ ਜਾਣਾ।
ਹਾਂ ਨਾ ਇਹ ਤਾਂ ਨਹੀਂ ਨਹੀਂ, ਇਹ ਰੁੜਕੀ ਛੋਟੀ ਰੁੜਕੀ ਕਹਿੰਦੇ ਆ ਇਹਨੂੰ, ਕੱਚੀ ਰੁੜ ਪੱਕੀ।
ਤੇ ਤੀਸਰੇ ਨੰਬਰ ਤੇ ਕੁਝ ਸਿੰਘਾਂ ਦੇ ਸ਼ਸਤਰ ਸੀ, ਤੇ ਉਹਨਾਂ ਦੀ ਵਾਪਸੀ ਦੀ ਮੰਗ ਕੀਤੀ ਗਈ।
ਪਰਚੇ ਰੱਦ ਹੋਣਗੇ ਜਾਣੀ?
ਹਾਂਜੀ, ਇਹਨਾਂ ਨੇ ਹੁਣ ਲਿਖਤੀ ਦੇ ਰਹੇ ਆ, ਕਹਿੰਦੇ ਜੀ ਸਹਿਮਤੀ ਜਤਾ ਰਹੇ ਆ, ਉਹ ਲਿਖ ਰਹੇ ਆ ਕਿ ਕਿਹੜੇ ਕਿਹੜੇ ਹਾਂਜੀ
ਪ੍ਰੈਸ ਨੋਟ ਲਿਖਿਆ ਜਾ ਰਿਹਾ ਹੈ।
ਪ੍ਰੈਸ ਨੋਟ ਵਾਸਤੇ।
ਹਾਂਜੀ, ਤੇ ਕਿਹੜੇ ਕਿਹੜੇ ਸਮਝੌਤਾ ਕਿਹਨਾਂ ਦੇ ਵਿੱਚ ਹੋਇਆ। ਹਾਂਜੀ, ਉਹਦੇ ਬਾਰੇ
ਠੀਕ ਹੈ।
ਬਹੁਤ ਤਸ਼ੱਦਦ ਹੋ ਰਿਹਾ।
ਭੁਗਤਾ।
ਫਿਰ ਉੱਥੇ ਧਰਨੇ ਆ ਸਾਰਾ ਆਜੋ। ਹਰਦੀਪ ਤੂੰ ਇੱਧਰ ਆ ਜਾ।
ਕਿਹੜੇ ਉਹ ਮੈਂ ਬੈਠਾ ਨਹੀਂ, ਠੀਕ ਹੈ।
ਆਜੋ ਸਾਰੇ। ਨਹੀਂ ਨਹੀਂ ਸਾਰਾ
ਓਮ ਪ੍ਰਕਾਸ਼ ਅਟਕ ਜਾ, ਮੈਂ ਕਿਤੇ ਮੀ- ਉਹਦੇ ਚ ਮੀਟਿੰਗ ਚ ਮੈਂ ਕਰਦਾ ਹੈ।
ਆ ਜਾਓ, ਨਹੀਂ ਕੋਈ ਗੱਲ ਨਹੀਂ।
ਹੋਟ ਰੱਖੋ। ਸੰਦੀਪ ਸਿੰਘ ਖਾਲਸਾ। ਅੱਛਾ, ਹੋਰ ਹੋ ਗਏ ਜੀ? ਬਜ਼ੁਰਗੋ, ਤੁਹਾਡਾ ਰਹਿ ਗਿਆ। ਕੀ ਨਾਂ?
ਚੰਡੀਗੜ੍ਹ ਪ੍ਰਸ਼ਾਸਨ ਵੀ ਦੇਣਾ ਚਾਹੀਦਾ। ਦੇਖੋ
ਸਰਬਜੀਤ, ਪਤਾ ਗੱਲ ਕੀ ਹੈ, ਵੇਖ ਜਿਹੜੇ ਜਿਹੜੀ ਇੱਕ ਮਿੰਟ ਗੱਲ ਸੁਣ।
ਹੋਣਾ ਚਾਹੀਦਾ ਨਾ ਆਪਾਂ।
ਬੇ ਇੱਕ ਮਿੰਟ, ਮੇਰੀ ਇੱਕ ਗੱਲ, ਇਹ ਗੱਲਾਂ ਜਿਹੜੀਆਂ ਹੁੰਦੀਆਂ ਨੇ, ਵੇਖੋ, ਤੁਸੀਂ ਆਪਣੀ ਡਿਊਟੀ ਕੀਤੀ, ਹੁਣ ਇਹ ਆਪਾਂ ਲਿਖਾਈਏ ਵੀ ਤੁਸੀਂ ਸਾਰਾ ਰੂਲ ਤੋੜ ਕੇ ਗਏ, ਇਹ ਆਪਾਂ ਲਿਖਣਾ ਇਹ ਗੱਲ? ਨਹੀਂ, ਇੱਕ ਮਿੰਟ।
ਸੀ ਆਪਾਂ ਤੇ
ਨਹੀਂ ਨਹੀਂ, ਇਹ ਨਹੀਂ ਨਾ ਗੱਲ। ਆਪਾਂ ਇਸ ਗੱਲ ਦੀ ਛੋਟੇ ਵੀ ਜਦੋਂ ਸਮਝੌਤੇ ਹੁੰਦੇ ਆ ਉਦੋਂ ਫਿਰ ਬੜੇ ਤਰੀਕੇ ਨਾਲ ਇਹਨਾਂ ਨੂੰ ਪੁੱਛੋ, ਆ ਵੇਖ।
ਜਿਹੜੀ ਗੱਲ ਵੱਡੀ ਹੁੰਦੀ ਹੈ ਨਾ, ਉਹ ਲਿਖ ਲਿਖ ਕੇ ਜਾਣੀ।
ਮੇਰੀ ਗੱਲ ਛੋਟੇ
ਗੁਰੂ ਗ੍ਰੰਥ ਸਾਹਿਬ ਤੇ ਗੋਲੇ ਵੱਜੇ ਨੇ, ਇਹ ਗੱਲ ਵੱਡੀ।
ਬਾਈ ਜੀ, ਮੇਰੀ ਇੱਕ ਇਹ ਨਹੀਂ ਗੱਲ, ਇਹ ਗੱਲ ਗਲਤ ਨਹੀਂ ਹੈ।
ਬਵਾਲ ਪੈ ਜਾਣਾ।
ਹਾਂ, ਐਵੇਂ ਨਾ ਇਸ ਗੱਲ ਨੂੰ, ਪਤਾ ਗੱਲ ਕੀ, ਤੂੰ ਐਡਾ ਸਿਆਣਾ ਬੰਦਾ, ਐਜੂਕੇਟਡ ਬੰਦਾ। ਨਹੀਂ ਨਹੀਂ
ਮੈਂ ਕਹਿ ਰਿਹਾ ਵਾਂ ਵੀ ਹੋਣੀ ਚਾਹੀਦੀ ਹੈ।
ਨਹੀਂ ਨਹੀਂ ਬਾਈ।
ਇੱਕ ਜੇ ਅਗਰ ਕਹਿ ਦੇਣਗੇ ਕਿ ਭਾਈ ਆਪਾਂ ਜਿਹੜੇ ਬੰਬ ਮਾਰੇ ਨੇ, ਸਾਡੇ ਕੋਲ ਗਲਤੀ ਹੋਈ ਹੈ, ਅਸੀਂ ਦੁਬਾਰਾ ਨਹੀਂ ਮਾਰਾਂਗੇ, ਇੰਨੀ ਗੱਲ ਹੈ।
ਬਸ ਕੋਈ ਗੱਲ ਨਹੀਂ ਯਾਰ।
ਸਮਝੌਤੇ ਤੇ ਐਵੇਂ ਹੁੰਦੇ ਨੇ।
ਬਲਵਿੰਦਰ ਸਿੰਘ ਫਿਰੋਜ਼।
ਵੀਰ ਜੀ, ਇੱਥੇ ਕਿੱਥੇ ਵੱਜੇ ਨੇ ਆ ਕੇ ਬੰਬ?
ਚਲੋ ਜੀ, ਹੋਰ ਤਾਂ ਨਹੀਂ ਕੋਈ ਬਾਈ ਜੀ? ਚਲੋ ਠੀਕ ਹੈ ਜੀ, ਠੀਕ ਹੈ ਬਾਬਾ ਜੀ, ਸਾਰਿਆਂ ਦੇ ਬੜੀ ਮਿਹਰਬਾਨੀ ਤੇ ਸਾਰਿਆਂ ਦਾ ਬੜਾ ਧੰਨਵਾਦ। ਸਰਬਜੀਤ ਸਿੰਘ ਜੀ, ਤੁਹਾਡਾ ਵੀ ਸਾਰਿਆਂ ਦਾ ਜੀ।
ਕਰਾਓ ਜੀ ਇਹ।
ਹਾਂਜੀ, ਮੈਂ ਕਿਹਾ ਕਰਦੇ ਨੇ, ਤੂੰ ਇਸ ਗੱਲ ਦਾ ਵੀ ਆ, ਵੈਨ
ਕਦੋਂ ਤੱਕ ਆ ਜਾਏਗਾ ਰਾਈਟਿੰਗ ਚ ਜੀ?
ਬਾਈ ਜੀ ਹੁਣੇ ਪੰਜ ਵਜੇ। ਹੁਣ ਤੂੰ ਇਸ ਗੱਲ ਨਹੀਂ, ਹੁਣ ਆਪਾਂ ਮੇ- ਸ਼- ਇੱਕ ਪਾਸੇ ਹੋ ਜਾਈਏ।
ਹੋ ਜਾਈਏ ਹੁਣ ਆਪਾਂ।
ਨਹੀਂ, ਪਹਿਲੇ ਰਾਈਟਿੰਗ 'ਚ ਸਾਨੂੰ
ਮੇਰੀ ਮੈਂ ਤੈਨੂੰ ਮੇਰੇ ਤੇ ਯਕੀਨ ਤੇ ਬਸ ਫਿਰ ਜੇ ਨਾ ਮੇਰੀ ਗੱਲ ਸੁਣ, ਜੇ ਨਾ ਲਿਖਿਆ ਆਵੇ ਤੂੰ ਕੱਲ ਨੂੰ ਫਿਰ ਲਾ ਲਈ।
ਹੈਗਾ ਪਰ ਕਾਗਜ਼ ਦੇ
ਤੈਨੂੰ ਵੇਖ ਇਸ ਗੱਲ ਨਾਲ ਨਹੀਂ ਮੈਂ ਬਾਈ ਜੀ ਇੰਨੇ ਵੇਖ ਜਿਹੜੀ ਮੇਰੀ ਇੱਕ ਗੱਲ ਨਹੀਂ ਨਹੀਂ ਫਿਰ ਬਾਈ ਜੀ ਇਸ ਗੱਲ ਦੀ ਜੇ ਤੈਨੂੰ ਮੇਰੇ ਤੇ ਯਕੀਨ ਹੈ ਕਿ ਨਹੀਂ ਹੈ
ਨਹੀਂ, ਆਪਾਂ ਥੋੜਾ ਖੇਲਣਾ ਰੋਜ਼ ਇਹ ਥੋੜੀ ਕੰਮ ਕਰੀ ਜਾਣਾ। ਹੈਗਾ ਜੀ, ਅਸੀਂ ਕਹਿ ਰਹੇ ਹਾਂ ਵੀ ਸਾਨੂੰ ਦੇ ਦੋਗੇ ਤੇ ਆਪਾਂ ਜਦੇ ਚੁੱਕ
ਹਾਂ ਨਹੀਂ, ਮੈਂ ਇਹ ਕਹਿ ਰਿਹਾ ਵੀ ਜੇ ਨਾ ਲੱਗਿਆ ਹੋਇਆ। ਹਾਂ ਚਲੋ ਠੀਕ ਹੈ। ਨਹੀਂ ਹੁਣ ਆਪਾਂ ਫਤਿਹ ਕਰੀਏ। ਵੇਖੋ ਇਹ ਇੰਨੇ ਅਫਸਰ ਵਿਚਾਰੇ ਆਏ ਆ।
ਕੋਈ ਨਹੀਂ, ਕਰੋ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਆਓ ਜੀ।
ਹਾਂ ਚਲੋ ਜੀ।
ਨਹੀਂ, ਆਪਾਂ ਸੈਟੀਸਫਾਈਡ ਨਹੀਂ ਹੈਗੇ।
ਨਹੀਂ ਸੈਟੀਸਫਾਈ
ਸੈਟੀਸਫਾਈਡ ਨਹੀਂ ਹੈਗੇ ਆਪਾਂ। ਅਸੀਂ ਚਾਹੁੰਦੇ ਹਾਂ ਪਹਿਲੇ ਸਾਨੂੰ ਰਾਈਟਿੰਗ ਦੇ ਵਿੱਚ ਇੱਕ ਵਾਰੀ ਦਿੱਤਾ ਜਾਵੇ, ਕਿਉਂਕਿ ਦੇਖੋ ਬਾਲ ਸਾਹਿਬ ਨਾਲ ਆਪਣਾ ਹੈਗਾ, ਅੱਛੇ ਅਫਸਰ ਨੇ, ਸਾਰਾ ਇਹਨਾਂ ਦਾ ਬੜਾ ਅੱਛਾ ਰਿਕਾਰਡ ਹੈ। ਉਹ ਸਾਰਾ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੰਨਦਾ ਇਸ ਗੱਲ ਨੂੰ ਕਿ ਇਹ ਅਫਸਰ ਸਾਰਿਆਂ ਨੂੰ ਰਲਾ ਕੇ ਨਾਲ ਲੈ ਕੇ ਚੱਲਦਾ ਹੈ। ਪਰ ਅਸੀਂ ਥੋੜਾ ਜਿਹਾ ਬੈਠੇ ਮੋਰਚੇ ਤੇ ਹੋਏ ਆ ਤੇ ਇਸ ਕਰਕੇ ਸਾਨੂੰ ਰਾਈਟਿੰਗ ਦੇ ਵਿੱਚ ਲੈਣਾ ਬਹੁਤ ਜ਼ਰੂਰੀ ਹੈ। ਉਸ ਤੋਂ ਬਿਨਾਂ ਅਸੀਂ ਚੱਕ ਨਹੀਂ ਸਕਦੇ ਜੀ।
ਬਿਲਕੁਲ ਠੀਕ ਹੈ।
ਮੇਰੀ ਬੇਨਤੀ ਹੈ ਜੀ, ਅਸੀਂ ਕੌਮ ਨੂੰ ਰਿਪਰੈਜ਼ੈਂਟ ਕਰ ਰਹੇ ਹਾਂ। ਅਸੀਂ ਕੋਈ ਕੱਲਾ ਕੱਲਾ ਬੰਦਾ ਨਹੀਂ ਬੈਠਾ ਇੱਥੇ, ਇੱਥੇ ਕੌਮ ਨੂੰ ਰਿਪਰੈਜ਼ੈਂਟੇਸ਼ਨ ਹੈਗੀ ਹੈ ਤੇ ਇਸ ਕਰਕੇ ਇਹ ਸਾਰੇ ਰਲ ਮਿਲ ਕੇ ਗੱਲ ਹੋਣੀ ਆ। ਪਰ ਇਹ ਬਿਨਾਂ ਲਿਖੇ ਇਹ ਕੰਮ ਇਹ ਬੰਦ ਨਹੀਂ ਹੋਣਾ। ਤੁਸੀਂ ਕਹੋ ਵੀ ਸਾਰਾ ਕੁਝ ਆਪਾਂ ਜਾਇਜ਼ ਏ, ਆਪਾਂ ਕਰ ਰਹੇ ਹਾਂ, ਕਾਟਾ ਵੀ ਵੱਜ ਰਿਹਾ, ਪਰ ਜਿਹੜੇ ਬੰਬ ਵੱਜੇ ਨੇ ਉਹ ਮਤਲਬ ਕਿ ਇਹ ਕਹਿ ਲਓ ਵੀ ਉਹ ਲਾਅ ਤੋੜਿਆ ਇਹਨਾਂ ਨੇ। ਉਹ ਚੀਜ਼ ਜਿਹੜੀ ਹੈ ਜਾਇਜ਼ ਨਹੀਂ ਸੀ। ਮਤਲਬ ਇੰਨੀ ਗੰਦੀ ਗੈਸਿਸ ਉੱਥੇ ਛੋਟੇ ਛੋਟੇ ਬੱਚਿਆਂ ਨੂੰ, ਬਜ਼ੁਰਗਾਂ ਨੂੰ ਜਿਹੜੀਆਂ ਮਾਰੀਆਂ ਗਈਆਂ ਨੇ, ਉਹ ਇੱਕ ਕੋਈ ਆਪਣਾਪਨ ਨਹੀਂ ਸੀ। ਇਹ ਅੱਜ ਆਏ ਨੇ ਨਾ ਬਲ ਸਾਹਿਬ, ਇਹ ਕਹਿਣ ਆਏ ਨੇ ਵੀ ਉਹ ਤੁਹਾਡੇ ਭਰਾ ਨੇ, ਕੋਈ ਗੱਲ ਨਹੀਂ ਛੱਡੋ, ਵੱਡੇ ਦਾ ਕੰਮ ਹੁੰਦਾ। ਪਰ ਇਹ ਵੀ ਦੇਖ ਲਓ ਵੀ ਅਗਲਾ ਕੀਤਾ ਵੀ ਕੀ ਹੈ ਫਿਰ।
ਚਲੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਜੀ ਸਰਬਜੀਤ ਜੀ, ਚੱਲੀਏ ਜੀ ਹੁਣ। ਆਓ ਹੋ ਗਈ, ਤੁਸੀਂ ਆਪਣਾ ਕਰਤਾ ਬਾਈ ਜੀ। ਮੈਂ ਜੇ ਤੈਨੂੰ ਨਾ ਆਵੇ ਫਿਰ ਤੁਸੀਂ ਇੱਥੇ ਹੀ ਆ ਨਾ ਆਪਾਂ ਬੈਠੇ।
ਹਲੋ
ਬਸ ਠੀਕ ਹੈ ਹੁਣ ਆ ਬਾਈ ਜੀ, ਮੈਂ ਤੈਨੂੰ ਹੁਣੇ ਪਾ ਦੇਣੀ ਹੈ, ਪੰਜ ਵਜੇ ਛਪ ਜਾਂਦੀ ਹੈ ਯਾਰ। ਮੈਂ ਫਿਰ ਇਹ ਫਿਰ ਇਹਦੇ ਚ ਪਤਾ ਗੱਲ ਕੀ ਹੈ? ਹਾਂ ਹਾਂ ਉਹ ਬਾਈ ਜੀ ਕੋਈ ਗੱਲ ਨਹੀਂ। ਹਾਂਜੀ ਸੱਚੀ ਸਰਬਜੀਤ, ਹੁਣ ਪਤਾ ਗੱਲ ਕੀ ਹੈ? ਵੇਖ ਵੀਰ ਬ੍ਰਦਰ ਮੇਰੀ ਇੱਕ ਗੱਲ ਮੇਰੀ ਇੱਕ ਗੱਲ ਨੂੰ ਸਮਝ ਜਾਂ ਵੇਖ, ਤੂੰ ਆਪ ਕਿਹਾ ਵੀ ਜੇ ਨਾ ਹੋਵੇ
ਜੁੜੇ ਹੋਏ ਨੇ ਕੌਮ ਦੇ।
ਛੋਟੀ ਜਿਹੀ ਬਾਈਟ ਦੇ ਦੇ।
ਹਾਂ
ਇੰਨੇ ਵਜੇ ਤੱਕ ਦਸ ਚੱਕ ਦਿਆਂਗੇ।
ਹਾਂ ਬਸ ਹੋ ਗਈ। ਹਾਂਜੀ ਹਾਂ ਹਾਂ ਠੀਕ।
ਇੱਕ ਮਿੰਟ, ਇਸ਼ੂ ਕਿੰਨੇ ਪੁੱਛ ਲਓ ਕਿੰਨੇ।
ਚਲੋ ਬਾਈਟ ਦੇਣ ਦੀ ਲੋੜ ਵੀ ਨਹੀਂ ਹੈਗੀ, ਤੁਸੀਂ ਕਰ ਲਓ ਪਹਿਰਾ, ਬਸ ਪੰਜ ਵਜੇ ਤੱਕ ਰੱਖ ਕੇ ਆਓ, ਨਾਲ ਹੀ ਆਪਾਂ
ਕੋਈ ਨਹੀਂ ਜੀ, ਐਵੇਂ
ਪੰਜ ਵਜੇ ਚੱਕ ਦਾਂਗੇ ਜੀ।
ਇੱਕ ਫਿਰ ਸਰਬਜੀਤ, ਫਿਰ ਤੂੰ ਮੇਰਾ ਭਰਾ ਹੈ ਛੋਟਾ।
ਨਹੀਂ ਹੈਗੇ ਜੀ।
ਤੇ ਫਿਰ ਮਤਲਬ ਇਹਦੇ 'ਚ ਨਾ ਪਤਾ ਕੀ ਗੱਲ ਹੈ, ਫਿਰ ਇਹਦੇ 'ਚ ਇਹ ਹੈ ਵੀ ਤੂੰ ਇੱਕ ਘੰਟੇ ਲਈ ਮੇਰਾ ਯਕੀਨ ਨਹੀਂ ਕਰਦਾ।
ਨਹੀਂ ਨਹੀਂ ਗੱਲ ਟਰਸਟ ਦੀ
ਨਹੀਂ ਗੱਲ ਫਿਰ ਮੈਂ ਫਿਰ ਇਹ ਡਿਸਟਰਸਟ।
ਪਤਾ ਗੱਲ ਕੀ ਹੈ, ਤੁਹਾਡੇ ਵਰਗੇ ਐਦਾਂ ਦੀ ਵਰਦੀ 'ਚ ਪਾ ਕੇ ਆਉਂਦੇ ਨੇ ਔਰ ਉਹਨਾਂ ਦੇ ਲੱਗੇ ਵੀ ਹੁੰਦੇ ਨੇ ਸਾਰਾ ਸਿਸਟਮ, ਪਰ ਉਹ ਵੀਰ ਜੀ ਮੁੱਕਰ ਜਾਂਦੇ ਜੇ ਬਾਅਦ 'ਚ।
ਪਰ ਮੈਂ ਮੁੱਕਰਿਆ ਤੇ ਇੱਕ ਮਿੰਟ
ਕਈ ਮੁੱਕਰ ਜਾਂਦੇ ਨੇ punjab ਦੇ ਵਿੱਚ।
ਮੇਰੀ ਇੱਕ ਮਿੰਟ ਗੱਲ ਸੁਣ, ਤੂੰ ਮੇਰੇ ਨਾਲ ਆਪਣਾ ਉਦੋਂ ਹੋਇਆ ਜਦੋਂ ਪਿਛਲੀ ਵਾਰ ਹੋਇਆ ਸੀ, ਉਦੋਂ ਕੋਈ ਗੱਲ ਇਹੋ ਜੀ ਗੱਲ ਹੋਈ?
ਆਪਾਂ ਹੁਣ ਇਸ ਗੱਲ ਤੇ ਆਏ ਆ ਤੇ ਆਪਾਂ ਹੁਣ ਕਰੋ ਜੀ, ਤੇਰੇ ਤੇਰੇ ਵੱਲੋਂ ਮੈਂ ਜ- ਜ- ਜਕਾਰਾ ਸੁਣਨਾ ਹੁਣ।
ਨਹੀਂ, ਅੱਧੇ ਘੰਟੇ 'ਚ ਕੀ ਹੋ ਜਾਏਗਾ?
ਨਾ ਇਸ ਗੱਲ ਮੇਰੀ ਫਿਰ
ਅੱਧਾ ਘੰਟਾ ਹੋਰ ਬਹਿ ਕੇ ਪਾਠ
ਅੱਧੇ ਘੰਟੇ ਤਾਂ ਮਹਾਰਾਜ ਕੋਈ ਗੱਲ ਨਹੀਂ।
ਸਵਾ ਚਾਰ ਹੈ, ਮੈਂ ਤੈਨੂੰ ਛੇ ਵਜੇ ਤੱਕ ਪ੍ਰਿੰਟ ਭੇਜੂੰਗਾ ਤੈਨੂੰ।
ਨਹੀਂ ਦੱਸਾਂ ਫਿਰ।
ਮੇਰੀ ਇਸ ਗੱਲ ਨਾਲ ਵੇਖ, ਇਹ ਗੱਲ
ਉਹ ਤੇ ਹੈਗੇ ਨੇ ਸੀਨੀਅਰ, ਆਪਾਂ ਤਾਂ ਕਹਿ ਹੀ ਨਹੀਂ ਰਹੇ।
ਹੋਰ ਹੋਰ ਫੌਜਾਂ ਦੀ ਵੀ ਰਾਏ ਨਾਲ ਚੱਲਣਾ ਹੁੰਦਾ ਨਾ। ਹੋਰ ਹੋਰ ਫੌਜਾਂ ਦੀ ਵੀ ਰਾਏ ਨਾਲ ਚੱਲਣਾ ਹੁੰਦਾ ਨਾ।
ਅਸੀਂ ਕਿਹਾ ਵੱਡੇ ਭਰਾ ਸਾਰਾ ਨਹੀਂ ਮੈਂ ਛੱਡ ਸਕਦਾ ਜੀ।
ਬਸ ਹੋ ਗਿਆ।
ਹੋਰ ਫੌਜਾਂ ਦੀ ਰਾਏ ਨਾਲ ਚੱਲਣਾ ਹੁੰਦਾ
ਗੱਲ ਆ ਜੀ ਬਾਈ ਜੀ, ਰਾਏ ਸਾਰਿਆਂ ਦੀ।
ਹੁਣ ਤੁਸੀਂ ਆਪਣੇ
ਚਲੋ ਆਪਣੇ ਚਲੋ। ਹਾਂ ਮੈਂ ਮੈਂ ਤੁਹਾਨੂੰ ਮੈਂ ਕਹਿੰਦਾ ਵੀ ਭੇਜ ਰਿਹਾ ਜੀ, ਗੱਲ ਖਤਮ ਹੋ ਗਈ।
ਪਰਚਾ ਭੇਜ ਦਿਓ ਉਹ ਜਿਹੜਾ ਵਿਸ਼ਵਾਸ ਕਰਕੇ।
ਚਲੋ ਜੀ, ਅ- ਆਪਣੇ ਸਰਬਜੀਤ ਸਰਬਜੀਤ ਯਾਦਾਰ ਜੀ, ਇਧਰ ਇੱਕ ਮਿੰਟ ਆਇਓ ਮੇਰੇ ਕੋ, ਮੇਰੇ ਕੋ ਆਇਓ ਇੱਕ ਮਿੰਟ, ਗੱਲ ਸੁਣੋ।
ਆ ਜਾ, ਉੱਠੋ ਉੱਠੋ।
ਹਾਂ।
ਇਦਾਂ ਨਾ ਕਰੋ।
ਬਾਬਾ ਜੀ ਇੱਕਣ ਦਾ
ਪਿਆਰ।